ਲੋ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਮੈਂ ਤੁਹਾਡਾ ਆਪਣਾ ਦਲੀਪ ਸਿੰਘ, ਦਲੀਪ ਲਾਟਰੀ ਸਟਾਲ ਜੈਤੋ ਤੋਂ। ਜਿਵੇਂ ਕਿ ਤੁਹਾਨੂੰ ਪਤਾ ਕਿ ਲਗਾਤਾਰ ਆਪਣੇ ਕੋਲ ਇਨਾਮ ਲੱਗ ਰਹੇ ਹੈ। ਅੱਜ ਮਿਤੀ ਸਤਾਈ ਤਰੀਕ, ਦਸਵਾਂ ਮਹੀਨਾ, ਦੁਪਹਿਰ ਇੱਕ ਵਜੇ ਛੇ ਰੁਪਏ ਵਾਲੀ ਲਾਟਰੀ ਖੁੱਲੀ ਸੀਗੀ, ਜਿਹਦੇ ਵਿੱਚੋਂ ਪੰਜਾਹ ਸੀਰੀਜ਼ ਦੀ ਲਾਟਰੀ ਦੇ ਵਿੱਚੋਂ ਬਾਰਾਂ ਹਜ਼ਾਰ ਪੰਜ ਸੌ ਰੁਪਿਆ ਆ ਬਾਈ ਜੀ ਆ ਗਏ ਆ। ਇਹਨਾਂ ਨੂੰ ਨਿਕਲਿਆ ਮੇਰੇ ਕੋਲੋਂ। ਬਾਈ ਦਾ ਨਾਮ ਹੈ ਬਿਰਜਲਾਲ ਜੀ, ਜੈਤੋ ਤੋਂ ਹੀ ਹੈ ਬਾਈ। ਤੋ ਇਹਨਾਂ ਨੂੰ ਸਾਢੇ ਬਾਰਾਂ ਹਜ਼ਾਰ ਨਿਕਲਿਆ। ਪੰਜਾਹ ਸੀਰੀਜ਼ ਦੀਆਂ ਪੰਜਾਹ ਟਿਕਟਾਂ ਦਾ ਇੱਕੋ ਹੀ ਨੰਬਰ ਸੀਗਾ ਮੂਹਰੇ, ਇਕੱਲਾ ਸੀਰੀਜ਼ ਦਾ ਫਰਕ ਸੀਗਾ ਤੇ ਚਾਰ ਅੱਖਰ ਮਿਲੇ ਸੀ ਬਾਈ ਦੇ। ਢਾਈ ਸੌ ਰੁਪਇਆ ਬਾਈ ਨੂੰ ਨਿਕਲਿਆ ਸੀਗਾ, ਪੰਜਾਹ ਗੁਣਾ ਪੈਸੇ ਮਿਲੇ ਆ, ਸਾਢੇ ਬਾਰਾਂ ਹਜ਼ਾਰ ਰੁਪਇਆ। ਤੋ ਸਾਡੇ ਵੱਲੋਂ ਬਾਈ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਆ ਬਾਈ ਨੂੰ ਪੇਮੈਂਟ ਦੇਣ ਲੱਗੇ ਆ ਜੀ। ਸਾਢੇ ਬਾਰਾਂ ਹਜ਼ਾਰ ਰੁਪਏ ਬਾਈ ਨੂੰ ਨਿਕਲਿਆ ਅੱਜ। ਜੇਕਰ ਤੁਸੀਂ ਵੀ ਲੱਖਾਂ ਕਰੋੜਾਂ ਦੇ ਇਨਾਮ ਜਿੱਤਣਾ ਚਾਹੁੰਦੇ ਹੋ ਤਾਂ ਸਾਡੇ ਦਲੀਪ ਲਾਟਰੀ ਸਟਾਲ ਤੇ ਪਹੁੰਚੋ, ਬੱਸ ਸਟੈਂਡ ਦੇ ਸਾਹਮਣੇ ਜੈਤੋ ਵਿਖੇ। ਹੁਣ ਤਿੰਨ ਚਾਰ ਦਿਨ ਬਾਕੀ ਰਹਿ ਗਏ ਆ। ਹੁਣ ਦੀਵਾਲੀ ਬੰਪਰ ਖੁੱਲਣ ਜਾ ਰਿਹਾ ਗਿਆਰਾਂ ਕਰੋੜ ਦਾ। ਉਹ ਗਿਆਰਾਂ ਕਰੋੜ ਦਾ ਇਨਾਮ ਵੀ ਪ੍ਰਮਾਤਮਾ ਮਿਹਰ ਰੱਖੇ ਤੁਹਾਨੂੰ ਹੀ ਮਿਲਣਾ ਹੈ। ਸੋ ਸਾਡੇ ਦਲੀਪ ਲਾਟਰੀ ਸਟਾਲ ਤੇ ਪਹੁੰਚੋ, ਲੱਖਾਂ ਕਰੋੜਾਂ ਦੇ ਇਨਾਮ ਜਿੱਤੋ। ਮੈਂ ਤੁਹਾਡਾ ਆਪਣਾ ਦਲੀਪ ਸਿੰਘ, ਦਲੀਪ ਲਾਟਰੀ ਸਟਾਲ ਜੈਤੋ ਤੋਂ।